ਮਹਾਰਾਜ ਪੈਂਡਾ ਨਵੇੜਦੇ ਹੋਏ ਅੰਬਾਲੇ ਦੇ ਇਲਾਕੇ ਪਿੰਡ ਪੰਜੋਖਰੇ ਪਹੁੰਚੇ ਨੇ ਮਹਾਨ ਕੋਸ਼ ਵਿੱਚ ਇੱਕ ਪੰਡਤ ਦਾ ਜ਼ਿਕਰ ਹੈ ਲਾਲ ਚੰਦ ਦਾ ਪਰ ਇਹ ਜਿਹੜਾ ਲਾਲ ਚੰਦ ਹੈ ਇਹਨੂੰ ਵਿਦਿਆ ਦਾ ਬੜਾ ਅਭਿਮਾਨ ਹੈ ਇਹਨੇ ਵੇਖਿਆ ਬੜੇ ਤੰਬੂਕ ਨਾਟਾਂ ਲੱਗੇ ਹੋਏ ਨੇ ਡੇਰਾ ਸਜਿਆ ਹੋਇਆ ਹੈ ਬਹੁਤ ਸੰਗਤਾਂ ਲਹੀਰਾ ਕਤੀ ਇਧਰ ਨੂੰ ਆ ਰਹੀਆਂ ਨੇ ਤੇ ਸਿੱਖਾ ਸਮਾਜ ਉਥੇ ਮਿਲਦਾ ਏ ਪੁੱਛਦਾ ਏ ਪੰਡਤ ਵੀ ਇਥੇ ਡੇਰਾ ਕਿਸਦਾ ਏ ਕਹਿਓ ਸਿੱਖ ਨੇ ਸਤਗੁਰ ਅਹੈ ਸ੍ਰੀ ਹਰਿ ਕ੍ਰਿਸ਼ਨ ਨਾਮ ਜਗ ਕਹੈ ਸ੍ਰੀ ਨਾਨਕ ਗਾਦੀ ਪਰ ਥਿਤ ਹੈ ਹਰ अवतारे शुभत समचित है गुरु प्रताप सूरज ग्रंथ ਵਿੱਚ ਲਿਖਿਆ ਹੈ ਕਵੀ ਰਾਜ ਸੰਤੋਖ ਸਿੰਘ ਨੇ ਬ੍ਰਿਜ ਭਾਸ਼ਾ ਦੇ ਬੋਲ ਨੇ ਸਿੱਖ ਆਖਣ ਲੱਗੇ ਗੁਰੂ ਹਰਿਕ੍ਰਿਸ਼ਨ ਸਾਹਿਬ ਨਾਮ ਹੈ ਇਹਨਾਂ ਦਾ ਗੁਰੂ ਨਾਨਕ ਦੇ 8ਵੇਂ ਸਰੂਪ ਨੇ ਉਹ ਗੁਰੂ ਨਾਨਕ ਜੋ ਪਰਮੇਸ਼ਵਰ ਦਾ अवतार ਨੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਗੁਰੂ ਨਾਨਕ ਸਾਹਿਬ ਕੌਣ ਨੇ ਬਾਣੀ ਵਿੱਚ ਪੂਰਾ ਨਾਮ ਲਿਖਿਆ ਮਹਾਰਾਜ ਦਾ ਕਈ ਆਖਣਗੇ ਦੀ ਗੁਰੂ ਨਾਨਕ ਨਾਮ ਹੈ ਆ ਦੇਵ ਅਖੇ ਬਹਾਮਣਾ ਨੇ ਲਾ ਦਿੱਤਾ ਕਿਸੇ ਬਹਾਮਣ ਨੇ ਨਹੀਂ ਲਾਇਆ ਗੁਰੂ ਅਰਜਨ ਸਾਹਿਬ ਦੀ ਬਾਣੀ ਹੈ ਗੁਰੂ ਨਾਨਕ ਦੇਵ गोविंद ਰੂਪ ਪੂਰਾ ਨਾਮ ਗੁਰੂ ਨਾਨਕ ਦੇਵ ਹੈ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਗੁਰੂ ਨਾਨਕ ਦੇਵ ਇਸ ਦਾ ਇੰਬੋਡੀਮੈਂਟ ਆਫ ਦਾ ਲਾਰਡ ਆਫ ਦਾ ਯੂਨੀਵਰਸ ਉਹ ਪਰਮਾਤਮਾ ਗੁਰੂ ਨਾਨਕ ਰੂਪੀ ਸਰੀਰ ਧਾਰ ਕੇ ਦੁਨੀਆ ਤੇ ਆਇਆ ਹੈ ਉਹ ਬੜਾ ਔਖਾ ਹੋਇਆ ਦਿਜ ਪੰਡਤ ਆਖਣ ਲੱਗਾ ਕਹਿ ਦਿਜ ਭੇ ਸ੍ਰੀ ਕ੍ਰਿਸ਼ਨ ਮਹਾਨੇ ਹਨ ਅਨ ਉਤਰੇ ਸਰਬਜਗ ਜਾਣੇ ਤਨ ਤੇ ਭੀ ਨਿਜ ਨਾਮ ਬਡੇਰਾ ਸ੍ਰੀ ਹਰਿ ਕ੍ਰਿਸ਼ਨ ਰਖਾਏ ਬਖੇਰਾ ਕਹਿੰਦਾ ਵੀ ਸਾਡੇ ਬਹੁਤ ਮਹਾਨ ਅਵਤਾਰ ਹੋਏ ਨੇ ਸ੍ਰੀ ਕ੍ਰਿਸ਼ਨ ਭਗਵਾਨ ਉਹਨਾਂ ਨਾਲੋਂ ਵੀ ਵੱਡਾ ਨਾਮ ਰਖਾ ਲਿਆ ਤੁਹਾਡੇ ਗੁਰੂ ਨੇ ਹਰਕ੍ਰਿਸ਼ਨ ਸ੍ਰੀ ਕ੍ਰਿਸ਼ਨ ਜੀ ਨੇ ਗੀਤਾ ਉਚਾਰੀ ਔਰ ਸ਼੍ਰੀ ਮਦ ਭਗਵਤ ਗੀਤਾ ਦਾ ਜਿਹੜਾ ਜਾਪ ਕਰਦਾ ਹੈ ਕਹਿੰਦੇ ਉਹ ਪ੍ਰਭੂ ਨੂੰ ਮਿਲ ਪੈਂਦਾ ਹੈ ਤੁਹਾਡੇ ਗੁਰੂ ਦਾ ਨਾਮ ਵੱਡਾ ਹੈ ਉਮਰਾ ਤੁਸੀਂ ਦੱਸਦੇ ਹੋ ਥੋੜੀ ਹੈ ਚਲੋ ਗੀਤਾ ਤੇ ਉਹ ਕਿੱਥੋਂ ਉਚਾਰ ਪਾਉਣਾ ਮਹਿੰਗੀ ਭਾਸ਼ਾ ਦੇ ਅਲਫਾਸ ਤੇ ਉਹਨਾਂ ਦੇ ਗਲੂਏ ਚੋਂ ਕਿੱਥੇ ਨਿਕਲਨੇ ਨੇ ਜੇ ਤੁਹਾਡਾ ਗੁਰੂ ਗੀਤਾ ਦੇ ਅਰਥ ਕਰਕੇ ਸੁਣਾ ਦੇਵੇ ਤੇ ਮਨ ਲਵਾਂਗਾ ਕਾਬਿਲ ਐ ਇਸ ਨਾਮ ਦੇ ਨਹੀਂ ਤੇ ਕੂੜੀ ਵੜਿਆਈ ਐ ਵਾਧੂ ਦਾ ਟੰਡੋਰਾ ਪਟਿਆ ਐ ਤੁਸੀਂ ਇੱਕ ਬੱਚੇ ਨੂੰ ਗੁਰੂ ਮੰਨੀ ਬੈਠੇ ਹੋ ਉਹ ਸਿੱਖ ਵੀ ਥੋੜੇ ਜੇ ਗਰਮ ਹੋਏ ਹੋ ਕਹਿੰਦੇ ਪੰਡਤ ਜੀ ਜ਼ੁਬਾਨ ਨੂੰ ਲਗਾਮ ਦਿਓ ਨਾਮ ਹੀ ਵੱਡਾ ਨਹੀਂ ਸਾਡਾ ਗੁਰੂ ਨਾਮ ਤੋਂ ਵੀ ਵੱਡਾ ਹੈ ਆਓ ਤੁਹਾਨੂੰ ਗੁਰੂ ਦਰਬਾਰ ਵਿੱਚ ਲੈ ਕੇ ਚੱਲਦੇ ਹਾਂ ਤੁਹਾਨੂੰ ਸਮਝ ਪਵੇਗੀ ਗੁਰੂ ਦੀ ਹਸਤੀ ਕੀ ਹੈ ਉਹ ਸਿਖਾਣੇ ਜਾ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਬੇਨਤੀ ਕੀਤੀ ਮਹਾਰਾਜ ਕਹਿੰਦੇ ਲਿਆਓ ਪੰਡਤ ਨੂੰ ਕਹਿੰਦੇ ਇਹਦੀ ਨਾ ਬੁੱਧੀ ਰੂਪੀ ਅੱਖ ਵਿੱਚ ਹੰਕਾਰ ਦਾ ਮੋਤੀਆ ਪਿਆ ਹੋਇਆ ਹੈ ਇਹਦਾ ਇਲਾਜ ਕਰਨਾ ਬੜਾ ਜ਼ਰੂਰੀ ਹੈ ਬਾਣੀ ਚਾਹੁੰਦਾ ਨਾ ਬੋਹੇ ਬਾਦ ਅਹੰਕਾਰ ਸਰ ਪਰ ਰੁੰਨਿਆ ਸੁਖ ਨਾ ਪਾਇਨ ਮੂਲ ਨਾਮ ਵਿਸ਼ੂ ਨੇ ਜਿਹੜਾ ਹੰਕਾਰ ਦਾ ਕੀੜਾ ਹੈ ਨਾ ਬੰਦੇ ਨੂੰ ਸੁੱਖ ਨਹੀਂ ਮਿਲਣ ਦਿੰਦਾ ਹਰ ਚੀਜ਼ ਤੇ ਤਰਕ ਇਕਸਟਿਕ ਬਿਹੇਵੀਅਰ ਨਾਲੇ ਆਪ ਤੰਗ ਰਹਿਣਾ ਨਾਲੇ ਅਗਲੇ ਨੂੰ ਤੰਗ ਕਰਨਾ ਤੇ ਗੁਰੂ ਕੀ ਕਰਦਾ ਇਹੋ ਜੇ ਮਰੀਜ਼ਾਂ ਲਈ ਮੇਰਾ ਬੈਦ ਗੁਰੂ ਗੋਵਿੰਦਾ ਹਰ ਹਰ ਨਾਮ ਔ ਖੁਦ ਮੁਖ ਦੇਵੈ ਕਟੈ ਜਮ ਕੀ ਫੰਦਾ ਗੁਰੂ ਸਭ ਰੋਗਾਂ ਸੋਗਾਂ ਦਾ ਇਲਾਜ ਕਰਦਾ ਹੈ ਵਿਕਾਰਾਂ ਦਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਇਲਾਜ ਕਰਦਾ ਹੈ ਵਿਦਿਆ ਦੇ नशे ਵਿੱਚ चूर ਪੰਡਤ ਲਾਲ ਚੰਦ ਆਇਆ ਦਰਬਾਰ ਵਿੱਚ ਪਰ ਮਥਾ ਨਹੀਂ ਟੇਕਿਆ ਗੁਰੂ ਹਰਿਕ੍ਰਿਸ਼ਨ ਸਾਹਿਬ ਨੂੰ ਵੀ ਇਹ ਤੇ ਬਚਪਨ ਵਿੱਚ ਐ ਸਾਹਮਣੇ ਆ ਕੇ ਬੈਠ ਗਿਆ ਗੁਰਦੇਵ ਆਖਣ ਲੱਗੇ ਪੰਡਤ ਜੀ ਦੱਸੋ ਕੀ ਸਵਾਲ ਹੈ ਤੇ ਪੰਡਤ ਆਖਣ ਲੱਗਾ ਮਹਾਰਾਜ ਮੈਂ શ્રી ਕ੍ਰਿਸ਼ਨ ਮਹਾਰਾਜ ਦਾ ਉਪਾਸ਼ਕ ਹਾਂ ਉਹਨਾਂ ਗੀਤਾ ਉਚਾਰੀ ਗਿਆਨ ਦੇ ਸਾਗਰ ਸਾਨੂੰ ਔਰ ਗੀਤਾ ਦੇ ਉਪਦੇਸ਼ ਨਾਲ ਜੁੜ ਕਰਕੇ ਜੀਵਨ ਸਫਲਾ ਹੁੰਦਾ ਹੈ ਮੈਨੂੰ ਠੀਕ ਨਹੀਂ ਲੱਗਿਆ ਤੁਹਾਡਾ ਨਾਮ ਸ਼੍ਰੀ ਕ੍ਰਿਸ਼ਨ ਨਾਲੋਂ ਵੀ ਵੱਡਾ ਹਰ ਕ੍ਰਿਸ਼ਨ ਮੇਰੀ ਇਹ ਸਿਨਮਰ ਬੇਨਤੀ ਹੈ ਮੈਂ ਤੁਹਾਡੇ ਨਾਮ ਨੂੰ ਸਾਰਥਕ ਫਿਰ ਮੰਨਾਂਗਾ ਜੇ ਗੀਤਾ ਦੇ ਅਰਥ ਕਰਦਾ ਹੋਤੇ ਗੁਰਦੇਵ ਮੁਸਕੁਰਾਏ ਨੇ ਕਹਿੰਦੇ ਪੰਡਤ ਜੀ ਇਹ ਕੋਈ ਔਖੀ ਗੱਲ ਨਹੀਂ ਮੈਂ ਅਰਥ ਕਰ ਦਿਨਾ ਹੈ ਪਰ ਤੁਸੀਂ ਫਿਰ ਹੋਰ ਤਰਕ ਕਰ ਦੇਣਾ ਹੈ ਵੀ ਗੁਰੂ ਪਰਵਾਰ ਹੈ ਕਿਸੇ ਚੰਗੇ ਗਿਆਨੀ ਚਤੁਰਭਗਤਾ ਪੰਡਤ ਨੂੰ ਭੇਟਾ ਦੇ ਕੇ ਅਰਥ ਸਿੱਖ ਲੈਣਗੇ ਤੁਸੀਂ ਇਦਾਂ ਕਰੋ ਆਪਣੇ ਪਿੰਡ ਵਿੱਚੋਂ ਕੋਈ ਵੀ ਆਦਮ-ਜਾਤ ਲੈ ਆਓ ਮੈਂ ਅਰਥ ਕਰਵਾ ਦਿਨਾ ਤੁਸੀਂ ਕਲਾ ਵੇਖਣੀ ਹੈ ਨਾ ਅਜ਼ਮਤ ਵੇਖਣੀ ਹੈ ਕਰਾਮਾਤ ਵੇਖਣੀ ਹੈ ਮੇਰੀ ਤੁਹਾਨੂੰ ਪ੍ਰਗਟ ਕਰਕੇ ਵਿਖਾਵਾਂਗਾ ਅੱਜ ਕਸ਼ਾ ਵਜਾਉਂਦਾ ਲਾਲਚੰਦ ਪੰਡਤ ਪਿੰਡ ਜਾ ਵੜਿਆ ਵੀ ਅੱਜ ਗੁਰੂ ਘਰ ਨੂੰ ਨੀਵਾ ਵਿਖਾਵਾਂਗਾ ਤੇ ਸ਼ੈਤਾਨੀ ਇਹ ਕੀਤੀ ਐ ਝੂਰਾ ਦਾ ਕਾਕਾ ਸ਼ੱਜੂ ਉਹਨੂੰ ਬਾਹੋਂ ਪਕੜ ਕੇ ਤੁਰਦਾ ਐ ਇਤਿਹਾਸ ਵਿੱਚ ਇਹ ਜ਼ਿਕਰ ਹੈ ਮਹਾ ਮੂੜ ਬੋਲ ਬੇ ਨਹ ਜਾਣੈ ਪੇਟ ਭਰਨ ਲੋ ਕਾਰਜ اٹھਾਨਾ ਹੈ ਕਹਿੰਦੇ ਇਹ ਬੰਦਾ ਸ਼ੱਜੂ ਝੀਵਰ ਮੂੜ ਸੀ ਬੋਲ ਨਹੀਂ ਸੀ ਸਕਦਾ ਜ਼ੁਬਾਨ ਕਰਕੇ ਗੁੰਗਾ ਸੀ ਤੇ ਗੁਰੂ ਘਰ ਦੀ ਤੋਹਫੀਨ ਕਰਨ ਲਈ ਜਾਣ ਬੁਝ ਕੇ ਪੰਡਤ ਲਾਲ ਚੰਦ ਨੇ ਸ਼ੈਤਾਨੀ ਕੀਤੀ ਇਹ ਗੁੰਗੇ ਨੂੰ ਲੈ ਕੇ ਗੁਰੂ ਦਰਬਾਰ ਵਿੱਚ ਆ ਗਿਆ ਗੁਰਾਂ ਦੇ ਸਨਮੁਖ ਆ ਕੇ ਸ਼ੱਜੂ ਝੀਵਰ ਤੇ ਪੰਡਤ ਬੈਠ ਗਏ ਤੇ ਮਹਾਰਾਜ ਸ਼ਜੂ ਜੀ ਵਰਨੂਆ ਖਣ ਲਗੇ ਆਏ ਮੇਰੇ ਪਿਆਰੇ ਸ਼ਜੂ ਪੰਡਤ ਜੀ ਦੇ ਮਨ ਵਿੱਚ ਕੁਝ ਸ਼ੰਕੇ ਨੇ ਕੁਝ ਫੁਰਨੇ ਨੇ ਤੁਸੀਂ ਉੱਤਰ ਦੇਣੇ ਨੇ ਇਹਨਾਂ ਦਾ ਮਨ ਨਾ ਹੰਕਾਰ ਵਿੱਚ ਕੁਝ ਟੇਡਾ ਚੱਲਦਾ ਹੈ ਤੇ ਅੱਜ ਮੈਂ ਸਿੱਧਾ ਕਰਨਾ ਹੈ ਕਹਿੰਦੇ ਕੋਲ ਜਿਹੜੀ ਹੱਥ ਵਿੱਚ ਛੜੀ ਸੀ ਨਾ ਮੁਸਕਰਾਉਂਦੇ ਹੋਏ ਛਜੂ ਜੀਵਰ ਦੇ ਹੋਂਦਾ ਹੀ ਸਿਰ ਵਿੱਚ ਮਾਰਦੇ ਨੇ ਪ੍ਰੇਮ ਦੇ ਨਾਲ ਨਜ਼ਰੇ ਨਿਆਮਤ ਕੀਤੀ ਐਸੀ ਕਿਰਪਾ ਹੋਈ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਸ਼ਸਤਰ ਗਿਆ ਹੈ ਧੀਵਰ ਬਨਿਓ ਸੁਰਬਾਣੀ ਕਹਿ ਤਾਹੀ ਕਸਮੇ ਨਾ ਸ਼ਾਸਤਰ ਪ੍ਰਭ੍ਰਿਤ ਦੇ ਜੋ ਕਹੋ ਪੂਰਬ ਮੁਜ ਪਾਹੀ ਜਿਹੜਾ ਗੁੰਗਾ ਸੀ ਨਾ ਉਹ ਚਤਰਬਕਤਾ ਹੋ ਨਿਬੜਿਆ ਉਹਦੇ ਗਲੂਏ ਚੋਂ ਸੰਸਕ੍ਰਿਤ ਦੇ ਲਬਜ਼ ਪਰਫੁੱਲਤ ਹੋਣ ਲੱਗ ਪਏ ਪੰਜਾਬੀ 'ਚ ਸਮਝਾ ਦਵਾ ਕੀ ਆਂਦਾ ਹੈ ਕਹਿੰਦਾ ਹੈ ਪੰਡਤ ਕਿਸ ਸ਼ਾਸਤਰ ਵਿੱਚ ਪ੍ਰਵਿਰਤੀ ਹੈ ਮੈਨੂੰ ਦੱਸਣਾ ਕਰੋ ਕਿਸ ਵਿਸ਼ੇ ਤੇ ਵਿਚਾਰ ਕਰਨੀ ਹੈ ਕਹਿੰਦੇ ਪੰਡਤ ਦਾ ਰੰਗ ਉੱਡ ਗਿਆ ਇਹ ਤੇ ਜਨਮ ਤੋਂ ਲੈ ਕੇ ਅੱਜ ਤੱਕ ਬੋਲਿਆ ਹੀ ਨਹੀਂ ਐਸੀ ਕਰਾਮਾਤ ਅੱਖੀਂ ਡਿਠੀ ਉਹ ਜਿਹੜੇ ਗਲੂਏ 'ਚ ਅਲਫਾਜ਼ ਸਨ ਉਹ ਅੰਦਰ ਹੀ ਘੁਟੇ ਗਏ ਜਦੋਂ ਬੋਲ ਨਾ ਸਕਿਆ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮੁਸਕਰਾਏ ਨੇ ਕਹਿੰਦੇ ਸ਼ਜੂਚੀ ਵਰਾ ਚੰਬੇ ਵਿੱਚ ਪੰਡਤ ਲਾਲ ਚੰਦ ਹੁਣ ਇਹਦਾ ਗਲੂਆ ਸਾਥ ਨਹੀਂ ਦੇ ਰਿਹਾ ਜਾ ਤੇਰੇ ਤੇ ਮੇਰੀ ਨਜ਼ਰੇ ਨਿਆਮਤ ਹੈ ਇਹਦੇ ਅੰਦਰ ਜਿੰਨੇ ਸਵਾਲ ਨੇ ਇਹਨੂੰ ਬੋਲਣਾ ਨਾ ਪਵੇ ਬਿਨਾ ਇਹਦੇ ਬੋਲੇ ਬੁੱਝ ਕੇ ਉੱਤਰ ਦੇਣਾ ਹੈ ਤੂੰ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਕਿਤੇ ਕਥਾ ਕਰ ਗੱਪਾਂ ਤਾਂ ਨਹੀਂ ਵੱਡੀ ਜਾਂਦਾ ਗੁਰਮਖਾਂ 'ਚ ਇਨੀ ਤਾਕਤ ਹੁੰਦੀ ਹੈ ਮਹਾਰਾਜ ਕਹਿੰਦੇ ਨੇ ਅੰਤਰ ਕੀ ਗਤ ਗੁਰਮਖ ਜਾਣੈ ਗੁਰੂ ਦੀ ਕਿਰਪਾ ਦੇ ਨਾਲ ਗੁਰਮਖਾਂ ਚ ਐਸੀ ਬਰਕਤ ਆ ਜਾਂਦੀ ਹੈ ਦਾ ਗੁਰਮਖ ਨੋਜ ਦਾ ਕੰਡੀਸ਼ਨ ਆਫ ਯੂਰ ਇਨਰ ਮੋਸਟ ਤੇਰੇ ਅੰਦਰ ਕੀ ਚੱਲਦਾ ਹੈ ਉਹ ਦੱਸ ਦੇਣਗੇ ਸਾਡੇ ਕੋਲ ਜੇ ਤਾਕਤ ਨਹੀਂ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਗੁਰੂ ਦੇ ਸਾਰੇ ਸੇਖੀ ਖਾਲੀ ਨੇ ਸਜ਼ਮਤੋਂ ਜਿਨ੍ਹਾਂ ਤੇ ਨਦਰੇ ਨਿਆਮਤ ਹੈ ਉਹਨਾਂ ਵਿੱਚ ਇਹ ਬਰਕਤ ਹੁੰਦੀ ਹੈ ਇਤਿਹਾਸ ਵਿੱਚ ਜ਼ਿਕਰ ਹੈ ਨਹ ਦਿਜ ਪਰ ਕੋ ਬੋਲਣ ਦਿਓ ਸਨਤ ਬਿਲੋਕਤ ਤੂਸ਼ਨ ਭਯੋ ਨਹੀਂ ਪ੍ਰਸ਼ਨ ਵੀ ਕਸ਼ੂ ਉਚਾਰਾ ਵਿਦਿਆ ਮਦ ਜਿਸ ਬੜੋ ਅਫਾਰਾ ਜਿਹੜਾ ਆਫਰਿਆ ਫਿਰਦਾ ਸੀ ਨਾ ਮੈਂ ਵਿਦਵਾਨ ਬੜਾ ਮਹਾਨ ਹਾਂ ਕਹਿੰਦੇ ਉਹਦੇ ਕੋਲੋਂ ਕੋਈ ਅਲਫਾਜ਼ ਹੀ ਨਾ ਗਲੂਏ ਚੋਂ ਕੱਢਿਆ ਗਿਆ ਤੇ ਸ਼ੱਜੂ ਚੀਵਰ ਨੇ ਕੱਲੇ ਕੱਲੇ ਸਵਾਲ ਦਾ ਜਵਾਬ ਉਹਦੇ ਜ਼ਿਹਨ ਨੂੰ ਪੜ ਕੇ ਹੀ ਦੇ ਦਿੱਤਾ ਹੁਣ ਆਜੋ ਬਾਣੀ ਤੇ ਕੀ ਗੰਗਾ ਬੋਲ ਸਕਦਾ ਹੈ ਕੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਵਿੱਚ ਇਨੀ ਤਾਕਤ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨਾ ਇੱਕ ਪੰਕਤੀ ਹੁੰਦੀ ਹੈ ਗੁੰਗਾ ਬਖਤ ਗਾਵੇ ਬਹੁ ਸ਼ੰਦ ਕਹਿੰਦੇ ਗੁਰੂ ਪਰਮੇਸ਼ਰ ਦੀ ਕਿਰਪਾ ਹੋਵੇ ਤੇ ਗੁੰਗਾ ਵੀ ਸ਼ੰਦ ਗਾਉਣ ਲੱਗ ਪੈਂਦਾ ਹੈ ਜਿਹੜਾ ਮਿਊਟ ਹੈ ਨਾ ਬੋਲਣਾ ਨਹੀਂ ਜਾਣਦਾ ਉਹਦੇ ਵਿੱਚ ਵੀ ਇਹ ਅਸਮਤ ਆ ਜਾਂਦੀ ਹੈ ਹੀ ਇਸ ਏਬਲ ਟੂ ਸਪੀਕ ਐਂਡ ਸਿੰਗ ਸੰਗਸ ਉਹ ਵੀ ਗੀਤ ਗਾ ਸਕਦਾ ਹੈ ਜਿਹੜੇ ਦਸਮ ਬਾਣੀ ਪੜ੍ਹਦੇ ਨੇ ਨਾ ਉਹਨਾਂ ਇੱਕ ਸ਼ਬਦ ਪੜਿਆ ਆਵੇਗਾ ਸੁਣੈ ਗੁੰਗਜੋ ਜਾਹੇ ਸੁਰਸਨਾ ਪਾਵਈ ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ ਦੁਖ ਦਰਦ ਭੋ ਨਿਕਟ ਨਾ ਤਿੰਨ ਨਰਕੇ ਰਹਾ ਹੋ ਜੋ ਜਾ ਕੀ ਏਕ ਬਾਰ ਚਉਪਈ ਕੋ ਕਹੈ ਗੁਰੂ ਪਰਮੇਸ਼ਰ ਦੀ ਕਿਰਪਾ ਹੋਵੇ ਤੇ ਗੰਗੇ ਬੋਲਦੇ ਨੇ ਲੰਗੜੇ ਚੱਲਦੇ ਨੇ ਅੰਨਿਆ ਨੂੰ ਦੇਖਣ ਲੱਗ ਪੈਂਦਾ ਹੈ ਅੱਗੇ ਗੁਰੂ ਗ੍ਰੰਥ ਸਾਹਿਬ ਤੇ ਇਥੋਂ ਤੱਕ ਆਂਦੇ ਨੇ ਗੁਰੂ ਗੋਬਿੰਦ गोपाल गुरु गुरु पूरन नारायण है।, गुर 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 है गुरु दयाल सम्राट गुरु गुरु नानक पतत उदाहरण है गुरु परमेश्वर ਦਾ ਸਰੂਪ ਹੈ और इसे करके ही वो सम्राट ही इज ऑल पावरफुल व्हाटएवर ही डिजायर्स कम्स टू पास जो गुरु हर कृष्ण चावे ओ पत्थर ते लकीर है ओ वपरेगा हो सकदा किसी नु साखी ये सच ना लगे अरे मेरा ਵਿਸ਼ਾ ਸਿਰਫ ਇਨਾ ਹੀ ਹੈ ਵੀ ਗੁਰਬਾਣੀ ਜਿਹੜੀ ਚੀਜ਼ ਤੇ ਮੋਹਰ ਲਾਉਂਦੀ ਹੈ ਉਹ ਸਿੱਖ ਨੇ ਮੰਨਣਾ ਹੈ ਹਾਂ ਮੰਨਣਾ ਹੀ ਮੰਨੇ ਤੇ ਇਹਦੇ ਵਿੱਚ ਕੋਈ ਅਖਿਆਈ ਨਹੀਂ ਹੈ ਨਾ ਮੰਨਦੇ ਨਾਲ ਕਥਾਈ ਹੁੰਦੀ ਹੈ ਨਾ ਮੰਨਦੇ ਅਕੋਰਡਿੰਗ ਸਿੱਖੀ ਚੱਲਦੀ ਹੈ ਮੰਨ ਤੇ ਤੁਹਾਡੇ ਵੱਖੋ ਵੱਖ ਚੱਲਣਗੇ ਤੁਹਾਡੇ ਮੰਨਦੇ ਫੁਰਨਿਆਂ ਨਾਲ ਧਰਮ ਨਹੀਂ ਚੱਲਦਾ ਧਰਮ ਚੱਲਦਾ ਹੈ ਗੁਰਬਾਣੀ ਨਾਲ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜਿਵ ਦੇ ਵਰਨਾ ਕੋਈ ਖੈਰ ਹੱਥ ਜੋਰ ਕਰ ਪਰਿਓ ਅਗਾਰੀ ਕਰੀ ਦੰਡਉਤ ਪ੍ਰੇਮ ਕਰ ਭਾਰੀ ਭਵ ਸਾਗਰ ਤੇ ਮੋਹੇ ਉਧਾਰੋ ਹੋ ਧਰੋ ਕਰੁਣਾ ਬਿਰਧ ਸੰਭਾਰੋ ਪੰਡਤ ਲਾਲ ਚੰਦ ਨੇ ਚਰਨ ਫੜ ਲੈ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੇ ਗੁਰਦੇਵ ਮੈਨੂੰ ਬਖਸ਼ ਦਿਓ ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ ਮੈਂ ਔਗਣਾ ਦੇ ਸਹਿਤ ਹਾਂ ਅਪਰਾਧੀ ਹਾਂ ਤੁਸੀਂ ਤਾਰਨ ਹਾਰੋ ਜੱਡਾ ਚਾਹੇ ਅਪਰਾਧ ਹੋਵੇ ਗੁਰਦੇਵ ਦੀ ਕੀਰਤੀ ਜਿਹੜਾ ਗਾਉਂਦਾ ਹੈ ਸ਼ਰਨ ਵਿੱਚ ਜਿਹੜਾ ਆਉਂਦਾ ਹੈ ਮਹਾਰਾਜ ਬਖਸ਼ ਦਿੰਦੇ ਨੇ ਪਰ ਆਉਣਾ ਕਿਵੇਂ ਹੈ ਤਰਲਾ ਲੈਂਦੇ ਹੋਏ ਹਮ ਅਪਰਾਧੀ ਨਿਰਗੁਣੀ ਆਰੇ ਨਾ ਕਿਸੇ ਸੇਵਾ ਨਾ ਕਰਮਾਰੇ ਗੁਰਬੋਹਿਤ ਵਡਭਾਗੀ ਮਿਲਿਆ ਨਾਨਕ ਦਾਸ ਸੰਗ ਪਾਥਰ ਤਰਿਆ ਕਹਿੰਦੇ ਜਿਨ੍ਹਾਂ ਨੂੰ ਫਿਰ ਗੁਰੂ ਚਰਨਾਂ ਵਿੱਚ ਜਗ੍ਹਾ ਦੇ ਦਿੰਦਾ ਹੈ ਪਥਰਾ ਵਰਗੇ ਜੜ ਕਿਉਂ ਨਾ ਹੋਣ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਰਗੇ ਔਗਣਾ ਦੇ ਸਹਿਤ ਕਿਉਂ ਨਾ ਹੋਣ ਉਹ ਪਵ ਸਾਗਰ ਤੋਂ ਤਰ ਜਾਂਦੇ ਨੇ ਹੁਣ ਇੱਕ ਬਹੁਤ ਵੱਡਾ ਦਸਤ ਪੇਸ਼ ਕੀਤਾ ਕਵੀ ਰਾਜ ਸੰਤੋਖ ਸਿੰਘ ਨੇ ਤੇ ਜਿੰਨੇ ਬੁਲਾਰੇ ਵੀ ਕਵੀ ਰਾਜ ਸੰਤੋਖ ਸਿੰਘ ਨੂੰ ਤੇ ਸੂਰਜ ਪ੍ਰਕਾਸ਼ ਗ੍ਰੰਥ ਨੂੰ ਨੀਵਾ ਦਿਖਾਉਂਦੇ ਨੇ ਨਾ ਜੀ ਇਹ ਬ੍ਰਾਹਮਣਵਾਦ ਹੈ ਆਹਣ ਪੰਕਤੀਆਂ ਦਾ ਜਵਾਬ ਦਿਓ ਵੀ ਇਹ ਬ੍ਰਾਹਮਣ ਕੋਈ ਲਿਖ ਸਕਦਾ ਇਦਾਂ ਦੀਆਂ ਕਬੀ ਰਾਜ ਕਹਿੰਦੇ ਨੇ ਸੁਨ ਦਿਜ ਨੇ ਗਰ ਸੂਤ ਉਤਾਰਾ ਮੈਂ ਪਾ ਸਿੱਖਿਆ 라ਵਰੇ ਦਵਾਰਾ ਕਹਿੰਦੇ ਪੰਡਤ ਲਾਲ ਚੰਦ ਨੇ ਆਪਣੇ ਗਲੇ ਵਿੱਚੋਂ ਜੰਝੂ ਲਾ ਦਿੱਤਾ ਤੇ ਚਰਨ ਫੜ ਲੈ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਮਹਾਰਾਜ ਮੈਂ ਤੁਹਾਡਾ ਸਿੱਖ ਹਾਂ ਦੇ ਸਿੱਖਾਂ ਨੂੰ ਉਦੋਂ ਕੀ ਮਿਲਦਾ ਸੀ ਤਬ ਸਤਗੁਰ ਕੇ ਚਰਨ ਪਖਾਰੇ ਬਾਹਲ ਲਈ ਭਇਓ ਅਨੁਸਾਰੇ ਚਰਨਾਮਰਤ ਲੈ ਕੇ ਛਕਿਆ ਤੇ ਸਿੱਖ ਬਣਿਆ ਤੋ ਇਹ ਵੀ ਧਿਆਨ ਦਿਓ ਸਿੱਖ ਜੰਜੂ ਨਹੀਂ ਪਾਉਂਦਾ ਪੰਜ ਕਕਾਰੀ ਹੈ ਤੇ ਜਿੰਨਾ ਚਿਰ ਪੰਜ ਕ ਕਰ ਨਹੀਂ ਸੰਨਾਏ ਉਹਨਾ ਚਿਰ ਚਰਨਾਮਰਤ ਛਕਿਆ ਕਰਦਾ ਸੀ ਗੁਰਾਂ ਦਾ ਸਾਫ਼ ਲਿਖਿਆ ਭਾਈ ਗੁਰਦਾਸ ਨੇ ਪਾਣੀ ਪੱਖਾ ਪੀਣਾ ਪੈਰ ਧੋਏ ਚਰਨਾਮਰਤ ਪਾਵੇ ਤੇ ਜੇ ਕਵੀ ਰਾਜ ਸੰਤੋਖ ਸਿੰਘ ਨੇ ਸਿੱਖਾਂ ਨੂੰ Hindu ਬਣਾਉਣਾ ਤੇ ਉਹਨੇ ਦੇ ਸਗੋਂ ਕਹਿਣਾ ਸੀ ਵੀ ਪੰਡਿਤ ਲਾਲ ਚੰਦ ਨੇ ਵੀ ਜੰਜੂ ਪਾਇਆ ਸੀ ਤੇ ਇੱਕ ਗੁਰੂ ਹਰਕ੍ਰਿਸ਼ਨ ਨੂੰ ਵੀ ਪਵਾ ਗਿਆ ਉਹ ਕਹਿੰਦੇ ਜੰਝੂ ਲਾ ਕੇ ਰੱਖ ਦਿੱਤਾ ਉਸਨੇ ਵੀ ਮੈਂ ਅੱਜ ਤੋਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਤੁਹਾਡਾ ਸੇਕ ਹਾਂ ਮੇਰੇ ਤੇ ਕਿਰਪਾ ਕਰਕੇ ਮੈਨੂੰ ਨਸਾਤ ਬਖਸ਼ ਦਿਓ ਲਿਬਰੇਸ਼ਨ ਮੁਕਤੀ ਬਖਸ਼ ਦਿਓ ਭਵ ਸਾਗਰ ਤੋਂ ਤਾਰੋ ਖੈਰ ਗੁਰੂ ਕਲਾਧਾਰੀ ਹੈ ਬਾਣੀਆਂ ਦੀ ਹੈ ਸਰਬ ਕਲਾ ਸਮਰਾਥ ਪ੍ਰਭ ਪੂਰੇ ਗੁਰਦੇਵ ਮਾਈ ਗੁਰੂ ਇਜ਼ ਓਮਨੀ ਇੰਪੋਰਟੈਂਟ ਪੋゼਸਿੰਗ 올ਡ ਮੈਰਕੁਲਸ ਪਾਵਰਸ ਹਰ ਕਰਾਮਾਤ ਹੈ ਗੁਰੂ ਹਰਿਕ੍ਰਿਸ਼ਨ ਦੇ ਵਿੱਚ